ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ ਸਮਾਜਿਕ ਮੁੱਦੇ ਚੈਨਲ ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸਾਥੀਓ, ਅੱਜ ਵੀਡੀਓ ਬਣਾਉਣ ਜਾ ਰਹੇ ਹਾਂ। ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਮੇਰੇ ਕੋਲ ਇਹ ਵੀਡੀਓ ਆਈ ਹੈ, ਵੀਡੀਓ ਤੁਹਾਨੂੰ ਸੁਣਾਵਾਂਗੇ ਵੀ, ਕਿਉਂਕਿ ਸਾਡੇ ਤੇ ਇਲਜ਼ਾਮ ਲੱਗਦੇ ਆ ਕਿ ਅਸੀਂ ਹਰ ਵਾਰ ਜਾਤ ਪਾਤ ਦੀ ਗੱਲ ਕਰਦੇ ਹਾਂ, ਪਰ ਅਸੀਂ ਜਾਤ ਪਾਤ ਦੀ ਗੱਲ ਨਹੀਂ ਕਰਦੇ। ਮੈਂ ਤੁਹਾਨੂੰ ਦੱਸ ਦੇਵਾਂ ਕਿ ਅਸੀਂ ਜਾਤ ਪਾਤ ਦੇ ਖਿਲਾਫ ਹਾਂ। ਅਸੀਂ ਸਮਾਜਿਕ ਸਮਾਨਤਾ ਚਾਹੁੰਦੇ ਹਾਂ, ਪਰ ਸਮਾਜਿਕ ਸਮਾਨਤਾ ਜਿਹੜੀ ਉਹ ਸਾਨੂੰ ਨਹੀਂ ਮਿਲ ਰਹੀ, ਇਸ ਕਰਕੇ ਅਸੀਂ ਰੌਲਾ ਪਾਉਂਦੇ ਹਾਂ। ਜਿਵੇਂ ਕਿ ਮੈਂ ਤੁਹਾਨੂੰ ਦੱਸਦਾ ਕਿ ਨਰਿੰਦਰ ਮੋਦੀ ਨੇ ਕਾਨੂੰਨ ਬਣਾਏ ਸੀ, ਤਾਂ ਉਸ ਟਾਈਮ ਜਿਹੜੇ ਕਿਸਾਨ ਸੀ, ਜਿਹੜੇ ਜ਼ਿਮੀਂਦਾਰ ਸੀ, ਉਹਨਾਂ ਨੇ ਰੌਲਾ ਪਾਇਆ ਸੀ। ਉਹਨਾਂ ਨੂੰ ਆਪਦਾ ਰੌਲਾ ਜਾਇਜ਼ ਲੱਗਦਾ, ਪਰ ਜਦੋਂ ਕੋਈ ਹੋਰ ਕਮਿਊਨਿਟੀ ਦਾ ਬੰਦਾ ਇਹਨਾਂ ਦੇ ਖਿਲਾਫ ਆਵਾਜ਼ ਚੱ ਆਵਾਜ਼ ਚੱਕਦਾ, ਜਦੋਂ ਇਹ ਆਪਦਾ ਤਾਨਾਸ਼ਾਹ ਰਵੱਈਆ ਦਿਖਾਉਂਦੇ ਆ, ਤਾਂ ਇਹਨਾਂ ਨੂੰ ਲੱਗਦਾ ਕਿ ਮਾਹੌਲ ਖਰਾਬ ਕਰਦਾ। ਹੁਣ ਇੱਕ ਵੀਡੀਓ ਵਾਇਰਲ ਹੋਈ ਆ ਭਿੰਡਰਾਂ ਵਾਲੇ ਭਿੰਡਰਾਂ ਵਾਲੇ ਜੀ ਭਿੰਡਰਾਂ ਵਾਲੇ ਜੀ ਉਹਨਾਂ ਦੇ ਪਿੰਡ ਦੀ ਇੱਕ ਵੀਡੀਓ ਵਾਇਰਲ ਹੋਈ ਆ। ਰੋਡੇ ਪਿੰਡ ਆ ਉਹਨਾਂ ਦਾ, ਅਤੇ ਉਹਨਾਂ ਦੇ ਪਿੰਡ ਦੇ ਵਿੱਚ ਲਗਭਗ ਅਠਾਰਾਂ ਉੱਨੀ ਗੁਰਦੁਆਰੇ ਆ ਔਰ ਵੱਖਰੀਆਂ ਵੱਖਰੀਆਂ ਜਾਤਾਂ ਦੇ ਆ। ਹੁਣ ਮਸਲਾ ਇਹ ਆ ਵੀ ਜਦੋਂ ਉੱਥੇ ਦਸਤਾਰਬੰਦੀ ਕੀਤੀ ਗਈ, ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਅੰਮ੍ਰਿਤਪਾਲ ਸਿੰਘ ਜੀ, ਇੱਕ ਵਾਰ ਤੁਸੀਂ ਉਹਨਾਂ ਗੁਰਦੁਆਰਿਆਂ ਦੇ ਵਿੱਚ ਵੀ ਗੇੜਾ ਕੱਢੇ ਆਉਂਦੇ ਹਨ, ਅਤੇ ਜਿਹੜੇ ਉੱਥੋਂ ਦੇ ਸ਼ਮਸ਼ਾਨ ਘਾਟ ਆ ਵੱਖਰੇ, ਉਹਨਾਂ 'ਚ ਵੀ ਤੁਸੀਂ ਇੱਕ ਗੇੜਾ ਕੱਢੇ ਆਉਂਦੇ। ਅਤੇ ਸਭ ਤੋਂ ਸ਼ਰਮ ਦੀ ਗੱਲ ਦੇਖੋ, ਹੁਣ ਕਈ ਲੋਕ ਇਸ ਚੀਜ਼ ਨੂੰ ਵਿਵਾਦਿਤ ਨਾ ਬਣਾ ਦੇਣ ਕਿ ਅਸੀਂ ਭਿੰਡਰਾਂ ਵਾਲੇ ਨੂੰ, ਭਿੰਡਰਾਂ ਵਾਲੇ ਦੀ ਸੋਚ ਨੂੰ ਮਾੜਾ ਕਹਿੰਦੇ ਹਾਂ। ਅਸੀਂ ਇਹ ਗੱਲ ਕਹਿੰਦੇ ਹਾਂ ਕਿ ਸਭ ਤੋਂ ਵੱਡੀ ਸ਼ਰਮ ਦੀ ਗੱਲ, ਜਦੋਂ ਪੱਤਰਕਾਰ ਨੇ ਉੱਥੋਂ ਦੇ ਲੋਕਲ ਗਰੀਬ ਜਿਹੜੇ ਲੋਕ ਨੇ, ਜਿਹੜੇ ਮਜ਼ਦੂਰ ਵਰਗ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਨਾਲ ਕਿਤੇ ਜਾਤੀ ਵਿਤਕਰਾ ਤਾਂ ਨਹੀਂ ਹੁੰਦਾ, ਅਤੇ ਉਹਨਾਂ ਨੇ ਹਿੱਕ ਠੋਕ ਕੇ ਕਿਹਾ ਕਿ ਸਾਡੇ ਪਿੰਡ ਦੇ ਵਿੱਚ ਜਾਤੀ ਵਿਤਕਰਾ ਹੁੰਦਾ। ਹੁਣ ਤੁਸੀਂ ਇਹ ਸੋਚੋ ਵੀ ਜਿਹੜਾ ਉਹ ਪਿੰਡ ਆ, ਉਹ ਭਿੰਡਰਾਂ ਵਾਲਿਆਂ ਦਾ ਪਿੰਡ ਆ, ਮਤਲਬ ਕਿ ਇੱਕ ਬਹੁਤ ਨਾਂ ਉਹਨਾਂ ਦਾ, ਲੋਕ ਉਹਨੂੰ ਫੋਲੋ ਕਰਦੇ ਆ ਉਹਨਾਂ ਨੂੰ, ਮਤਲਬ ਕਿੱਡੀ ਵੱਡੀ ਸ਼ਖਸੀਅਤ ਆ, ਅਤੇ ਉਹਨਾਂ ਦੇ ਪਿੰਡ ਦੇ ਵਿੱਚ ਇਹ ਸਿਸਟਮ ਹੋ ਰਿਹਾ। ਅਤੇ ਅੰਮ੍ਰਿਤਪਾਲ ਨੂੰ ਮੈਂ ਕਹਿਣਾ ਚਾਹੁੰਦਾ ਕਿ ਅੰਮ੍ਰਿਤਪਾਲ ਜੀ, ਤੁਹਾਨੂੰ ਉੱਥੇ ਜਾ ਕੇ ਇਹਨਾਂ ਚੀਜ਼ਾਂ 'ਤੇ ਪਹਿਰਾ ਦੇਣਾ ਚਾਹੀਦਾ, ਤਾਂ ਕਿ ਜਿਹੜੀ ਤੁਹਾਡੀ ਖਾਲਿਸਤਾਨ ਦੀ ਮੰਗ ਆ, ਉਹਦੇ ਵਿੱਚ ਅਸੀਂ ਦੇਖ ਸਕੀਏ ਕਿ ਤੁਸੀਂ ਕਿਸ ਤਰ੍ਹਾਂ ਦਾ ਖਾਲਿਸਤਾਨ ਬਣਾਉਣਾ ਚਾਹੁੰਦੇ ਆ। ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਕਿਹਾ ਸੀ, ਜਿਹਦੇ ਵਿੱਚ ਕਿ ਮੈਨੂੰ ਬਹੁਤ ਸਾਰੇ ਗਲਤ ਕਮੈਂਟ ਆਏ ਸੀ, ਅਤੇ ਮੈਂ ਹਰ ਵੀਡੀਓ ਦੇ ਵਿੱਚ ਕਹਿਣਾ ਹੁੰਦਾ ਕਿ ਜੇਕਰ ਅਸੀਂ ਵੀਡੀਓ ਨਾ ਬਣਾਈਏ, ਜੇਕਰ ਅਸੀਂ ਆਪਣੇ ਸਮਾਜ ਦੀ ਆਵਾਜ਼ ਨਾ ਚੱਕੀਏ, ਤਾਂ ਫਿਰ ਵੀ ਤੁਸੀਂ ਸਾਨੂੰ ਗਾਲਾਂ ਕੱਢਣੀਆਂ, ਉਹੀ ਜਾਤੀ ਸੂਚਕ ਸ਼ਬਦ ਬੋਲਣੇ ਆ। ਅਤੇ ਜੇਕਰ ਅਸੀਂ ਆਪਦੇ ਆਵਾ ਸਮਾਜ ਦੀ ਆਵਾਜ਼ ਚੱਕ ਕੇ ਤੁਹਾਡੇ ਤੋਂ ਗਾਲਾਂ ਲੈ ਲਈਏ, ਤਾਂ ਫਿਰ ਮੈਨੂੰ ਲੱਗਦਾ ਇਹ ਤੋਂ ਵੱਡੀ ਕੋਈ ਗੱਲ ਨਹੀਂ ਗੀ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਵੀਡੀਓ ਦੇਖੋ, ਮੈਂ ਨਾਲ ਨਾਲ ਤੁਹਾਨੂੰ ਦਿਖਾ ਦੂੰਗਾ ਵੀਡੀਓ। ਯਾਰ ਮਤਲਬ ਸ਼ਰੇਆਮ ਯਾਰ ਉੱਥੋਂ ਦੇ ਗਰੀਬ, ਯਾਰ ਕਿੰਨੀ ਮਤਲਬ ਸੋਚ ਕੇ ਦੇਖੋ ਕਿੰਨੀ ਸ਼ਰਮ ਦੀ ਗੱਲ ਆ ਕਿ ਯਾਰ ਸ਼ਰੇਆਮ ਭਿੰਡਰਾਂ ਵਾਲੇ ਦੇ ਪਿੰਡ ਦੇ ਗਰੀਬ ਕਹੀ ਜਾਂਦੇ ਆ। ਆ ਪਹਿਲਾਂ ਇੱਕ ਵਾਰ ਵੀਡੀਓ ਸੁਣ ਲਿਓ, ਮੈਂ ਫਿਰ ਗੱਲਬਾਤ ਕਰਦਾ। ਸਾਈਡ 'ਤੇ ਤੁਸੀਂ ਵੀਡੀਓ ਸੁਣ ਲਿਓ ਇੱਕ ਵਾਰ।
ਨਹੀਂ ਜੀ, ਜਾਤੀਵਾਦ ਇੱਥੇ ਸਭ ਤੋਂ ਵੱਧ ਆ ਸਾਡੇ ਪਿੰਡ ਵਿੱਚ।
ਸੋ ਅੱਜ ਅਸੀਂ ਪਹੁੰਚੇ ਆ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਪਿੰਡ। ਪਿੰਡ ਦਾ ਨਾਮ ਆ ਰੋਡੇ, ਜ਼ਿਲ੍ਹਾ ਮੋਗਾ।
ਗੁਰਦੁਆਰੇ ਹੈਗੇ ਆ ਅਠਾਰਾਂ ਟੋਟਲ।
ਇੱਥੇ ਕਿਹਾ ਜਾਂਦਾ ਵੀ ਇਹ ਫਲਾਨਾ ਰਮਦਾਸੀਆਂ ਦਾ ਗੁਰਦੁਆਰਾ ਹੈ, ਇਹ ਮਜ਼੍ਹਬੀ ਸਿੱਖਾਂ ਦੀ ਜੀਵਨ ਸਿੰਘ ਦੀ ਧਰਮਸ਼ਾਲਾ ਹੈ, ਜਾਂ ਜਾਤੀਵਾਦ ਸਾਡੇ ਇੱਥੇ ਪਿੰਡ ਚੋਂ ਗਿਆ ਨਹੀਂ।
ਵੀ ਸਿਵੇ ਇਕੱਠੇ ਕਰ ਦਿਓ, ਤੇ ਪਬਲਿਕ ਨਹੀਂ ਮੰਨਦੀ ਇਸ ਗੱਲ ਤੇ, ਆਉਂਦੀ ਨਹੀਂ ਗੀ। ਉਹ ਆਂਹਦੇ ਵੀ ਸਾਡੇ ਸਿਵੇ ਅੱਡ ਰਹਿਣੇ ਚਾਹੀਦੇ ਆ, ਮਜ਼੍ਹਬੀਆਂ ਦੇ ਅੱਡ ਰਹਿਣੇ ਚਾਹੀਦੇ।
ਜਿਵੇਂ ਅੱਜ ਦਿੱਲੀ ਧਰਨਾ ਲਾਇਆ ਸੀ ਵੀ ਸਾਡੇ ਨਾਲ ਮੋਦੀ ਸੈਂਟਰ ਧੱਕਾ ਕਰ ਰਿਹਾ, ਇਸੇ ਤਰ੍ਹਾਂ ਸਾਡੇ ਲੋਕ ਪਿੰਡਾਂ 'ਚ ਸਾਡੇ ਨਾਲ ਧੱਕਾ ਕਰ ਰਹੇ ਆ। ਸਾਨੂੰ ਜਾਤ ਪਾਤ ਪਰਖਿਆ ਜਾਂਦਾ। ਇਹ ਗੱਲਾਂ ਸੱਚੀਆਂ ਜਿਹੜੀਆਂ ਜਿੱਥੋਂ ਮਰਜ਼ੀ ਪੁੱਛ ਲਿਓ, ਕੋਈ ਡਰਦਾ ਭਲਾ ਨਾ ਕਵੇ।
ਮਹਾਨ ਕੋਈ ਵੀ ਇੱਥੇ ਹੋਏ ਆ, ਕੋਈ ਯੋਧੇ ਜਾਂ ਕੋਈ ਜਿਹੜੇ ਰਿਸ਼ੀ ਮੁਨੀ ਸੀਗੇ, ਉਹਨਾਂ ਦੇ ਨਾਂ ਤੇ ਤਾਂ ਕਰਕੇ ਵੱਖ-ਵੱਖ ਗੁਰਦੁਆਰੇ ਬਣਾਏ ਗਏ ਆ। ਇਹਦੇ 'ਚ ਕੋਈ ਇਹ ਨਹੀਂ ਕਿ ਸਾਡੇ ਪਿੰਡ ਦੇ ਵਿੱਚ ਵਿਤਕਰੇਬਾਜ਼ੀ ਆ, ਚਾਹੇ ਸਾਡੇ ਪਿੰਡ ਦੇ ਵਿੱਚ ਕੋਈ ਕਾਸਟ ਦਾ ਮਸਲਾ ਹੈ, ਮਜ਼ਹਬ ਦਾ ਮਸਲਾ ਹੈ।
ਗੁਰੂਆਂ ਦੀ ਸਿਰਫ ਬਾਣੀ ਪੜ੍ਹਨ ਵਾਸਤੇ, ਇਹਨਾਂ ਲੋਕਾਂ ਵਾਸਤੇ ਗੁਰੂਆਂ ਦੀ ਬਾਣੀ ਤੇ ਅਮਲ ਨਹੀਂਗਾ। ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਲੈਣਾ ਹੈਗਾ, ਪਰ ਗੁਰੂ ਦੀ ਬਾਣੀ ਤੇ ਅਮਲ ਨਹੀਂ ਇਹਨਾਂ ਲੋਕਾਂ ਦਾ। ਕੋਈ ਅਫਸਰ ਲੱਗਾ ਉਹਨੂੰ ਵੀ ਨਹੀਂ ਚੰਗਾ ਸਮਝਦੇ। ਜੇ ਸਾਡਾ ਕੋਈ ਥਾਣੇ 'ਚ ਸਿਪਾਹੀ ਆ, ਥਾਣੇਦਾਰ ਆ, ਉਹਨੂੰ ਚੂੜਾ ਕਹਿ ਕੇ ਜਾਂ ਮਜ਼੍ਹਬੀ ਕਹਿ ਕੇ ਪੁਕਾਰਿਆ ਜਾਂਦਾ।
ਨਸ਼ਾ ਇੱਥੇ ਵਿਕਦਾ ਵੀ ਹੈ, ਨਸ਼ਾ ਦਿੰਦੇ ਵੀ ਹੈ, ਇਹ ਨਹੀਂ ਗੱਲ ਕੋਈ ਨਸ਼ੇ ਤੋਂ ਚਿੱਟੇ ਤੋਂ ਨਹੀਂ ਕੋਈ ਬਚਿਆ ਜੀ।
ਤੇ ਜਦੋਂ ਕੋਈ ਕਿਸੇ ਨੇ ਕੋਈ ਮੈਂਬਰ ਬਣਨਾ ਜਾਂ ਕੋਈ ਸਰਪੰਚ ਬਣਨਾ, ਉਦੋਂ ਉਹ ਤਾਂ ਸਾਡੀ ਸੁਣਦੇ ਆ। ਜਦੋਂ ਕੋਈ ਬਣ ਜਾਂਦਾ ਉਦੋਂ ਸਾਡੀ ਇਹ ਕੋਈ ਨਹੀਂ ਸੁਣਦਾ। ਹਾਂ, ਅਸੀਂ ਮੈਂ ਨਹੀਂ ਇਹ ਮੈਂ ਨਾ ਝੂਠ ਮਾਰਾਂ ਨਾ ਲੋੜ ਹੈ। ਠੀਕ ਹੈ, ਗਰੀਬ ਹੈਗੇ ਆ, ਠੀਕ ਹੈ ਕਿ ਨਹੀਂ, ਆਪਦੀ ਕਰ ਲੈਨੇ ਆ ਤੇ ਉਹ ਖਾ ਲੈਨੇ ਆ ਤੇ ਸਤਨਾਮ ਵਾਹਿਗੁਰੂ। ਜੀ ਸਾਡੀ ਤਾਂ ਬਿਲਕੁਲ ਮਾੜੀ ਹੈ, ਜਮਾਂ ਕੋਈ ਪੁੱਛਣ ਵਾਲੀ ਗੱਲ ਨਹੀਂ। ਹਾਂ, ਜੇ ਦਾਲ ਅੱਜ ਧਰ ਲੈਂਦੇ ਆ ਤੇ ਸਾਡੇ ਤਾਂ ਅਗਲੇ ਪਾਸੇ ਦੂਜੇ ਦਿਨ ਟਾਈਮ ਨਹੀਂ ਰਹਿੰਦਾ ਗਾ, ਕੁੰਡਾ ਘੋੜਨਾ ਖੜਕਾਉਂਦੇ ਆ ਜੀ। ਅਸੀਂ ਕੋਈ ਚੰਗੀ ਦਾਲ ਨਹੀਂ ਖਾ ਸਕਦੇ, ਚੰਗਾ ਕੋਈ ਪਹਿਨ ਨਹੀਂ ਸਕਦੇ।
ਸੁੱਖਾ ਆਮ ਸੇਮਾਂ ਤੇ ਟਿੱਬਿਆਂ ਤੇ ਲੱਗਿਆ ਪਿਆ, ਉਹਦੇ ਤੇ ਗੌਰਮੈਂਟ ਦੇ ਕੰਟਰੋਲ ਕਰੇ, ਉਹ ਸਪਰੇਅ ਨਾ ਮਾਰ ਸਕਦਾ। ਸਾਰੇ ਬੱਚੇ ਪਾਗਲ ਹੋਏ ਪਏ।
ਹਾਂਜੀ,
ਉਹਦੇ ਉੱਤੇ ਇੱਕ ਚਿਪਸ ਲਾਉਂਦੇ ਐ ਮਲ ਕੇ, ਉਹ ਉਹ ਬੰਦੇ ਨੂੰ ਪਾਗਲ ਹੀ ਬਣਾ ਦਿੰਦੀ।
ਤੇ ਫਿਰ ਤੁਸੀਂ ਅੰਮ੍ਰਿਤ ਛਕ ਕੇ ਜ਼ਰੂਰ ਹੀ ਲੈਣੇ ਸੀਗੇ, ਉਹੀ ਲੈ ਲੈਂਦੇ, ਉਹੀ ਲੈ ਲੈਂਦੇ ਸਾਰਾ। ਕਿਹਦੇ ਵੱਢਣ ਤੁਸੀਂ? ਗਰੀਬਾਂ ਦੇ ਵੱਢਣੇ। ਜੇ ਤੁਸੀਂ ਸਰ ਲੈਣੇ ਤੇ ਲਾਓ ਜਾ ਕੇ ਸਰਸ ਵਾਲੇ ਦਾ, ਜਿਹਨੇ ਨੇ ਬੇਅਦਬੀ ਕਰਤੀ। ਪਰ ਹੈ ਉਹ ਵੀ ਜੱਟ, ਇਹਨਾਂ ਧਿਆਨ ਰੱਖ ਲਿਓ, ਉਧਰ ਨਹੀਂ ਤੁਸੀਂ ਵਧਣਾ। ਇੱਕ ਤੁਸੀਂ ਸਾਰੀ।
ਸੋ ਹੁਣ ਮੈਂ ਤੁਹਾਨੂੰ ਇਸ ਵੀਡੀਓ ਬਾਰੇ ਵੀ ਦੱਸ ਦਿੰਦਾ। ਇਹ ਵੀਡੀਓ ਦੁਨੀਆ ਚੈਨਲ, ਤੁਸੀਂ ਸਰਚ ਮਾਰ ਲਿਓ ਦੁਨੀਆ ਚੈਨਲ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ, ਬੇਸ਼ੱਕ ਉਹ ਮਤਲਬ ਉਸੇ ਹੀ ਕੈਟਾਗਰੀ 'ਚ ਆਉਂਦੇ ਨੇ ਜਿਨ੍ਹਾਂ ਵੱਲੋਂ ਸਮਾ ਪੰਜਾਬ ਦੇ ਵਿੱਚ ਧੱਕਾ ਕੀਤਾ ਜਾਂਦਾ, ਪਰ ਉਹ ਸੱਚੇ ਗੁਰੂ ਦੇ ਸਿੱਖ ਆ। ਮੈਂ ਉਹਨਾਂ ਨੂੰ ਸੱਚੇ ਮੰਨਦਾ ਕਿਉਂਕਿ ਉਹ ਹਕੀਕਤ ਦਿਖਾ ਰਹੇ ਆ, ਗਰਾਊਂਡ ਲੈਵਲ ਤੋਂ ਜਿਹੜੀ ਸੱਚਾਈ ਉਹ ਦਿਖਾ ਰਹੇ ਆ। ਮਤਲਬ ਯਾਰ ਇਹ ਇਕੱਲੇ ਰੋਡੇ ਪਿੰਡ ਦੇ ਵਿੱਚ ਨਹੀਂ ਹੋ ਰਿਹਾ ਇਹ ਕਿ ਜਦੋਂ ਸਾਡੇ ਸਮਾਜ ਦੇ ਲੋਕ ਸੌਖੀ ਰੋਟੀ ਖਾਣ ਲੱਗ ਪੈਂਦੇ ਆ। ਇੱਕ ਹੁਣੇ ਮੈਨੂੰ ਕਾਲ ਆਈ ਸੀਗੀ, ਅਤੇ ਇਹ ਇਕੱਲੇ ਰੋਡੇ ਪਿੰਡ ਦੇ ਵਿੱਚ ਨਹੀਂ, ਜੇ ਕੋਈ ਸਾਡੇ ਬੰਦੇ ਮਹਿੰਗਾ ਟਰੈਕਟਰ ਲੈ ਲੈਂਦੇ ਤਾਂ ਉਹਨੂੰ ਭੰਨਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਜਿਵੇਂ ਪਿਛਲੀ ਇੱਕ ਵੀਡੀਓ ਤੁਸੀਂ ਦੇਖ ਸਕਦੇ ਹੋ, ਤਾਂ ਆਈ ਬਟਨ ਦੇ ਵਿੱਚ ਤੁਹਾਨੂੰ ਉਹ ਵੀਡੀਓ ਮਿਲ ਜੂਗੀ। ਉਹ ਬੰਦੇ 'ਤੇ ਪੇਚਕਸਾਂ ਨਾਲ ਹਮਲਾ ਕੀਤਾ ਇੱਕ ਜ਼ਿਮੀਂਦਾਰ ਨੇ ਸ਼ਰਾਬ ਪੀ ਕੇ, ਹੈ ਨਾ, ਕਿਉਂਕਿ ਉਹਦੇ ਕੋਲ ਨਵਾਂ ਟਰੈਕਟਰ ਸੀਗਾ ਗਰੀਬ ਕੋਲੇ। ਮਤਲਬ ਇਹ ਸਾਰੇ ਪਿੰਡਾਂ ਦੇ ਵਿੱਚ ਹੀ ਹੈ ਕਿ ਜਦੋਂ ਕੋਈ ਸੌਖੀ ਰੋਟੀ ਖਾਣ ਲੱਗ ਪੈਂਦਾ ਤਾਂ ਉਹ ਕਹਿੰਦੇ ਯਾਰ ਇਹ ਤਾਂ ਸਾਡੇ ਤਲਵੇ ਚੱਟਦੇ ਸੀ, ਇਹ ਤਾਂ ਸਾਡੇ ਮੁਹਤਾਜ ਸੀ, ਸਾਡੇ ਆ ਕੇ ਕੌਲਿਆਂ ਦੇ ਨਾਲ ਬਹਿ ਕੇ ਚਟਨੀ ਨਾਲ ਰੋਟੀਆਂ ਦਸੀ ਇਹਨਾਂ ਨੂੰ ਦਿੰਦੇ ਸੀ, ਉਹ ਖਾਂਦੇ ਸੀ, ਅਤੇ ਅੱਜ ਇਹ ਸੌਖੀ ਰੋਟੀ ਕਿਉਂ ਖਾਣ ਲੱਗ ਪਏ? ਇਹਨਾਂ ਲੋਕਾਂ ਨੂੰ ਤਕਲੀਫ ਹੁੰਦੀ ਆ। ਅਤੇ ਇਹਨਾਂ ਚੀਜ਼ਾਂ 'ਤੇ ਪਹਿਰਾ ਦੇਣ ਦੀ ਲੋੜ ਆ। ਜੇ ਆਪਾਂ ਵਾਕਈ ਬਾਬੇ ਨਾਨਕ ਦੇ ਸਿੱਖ ਹਾਂ ਤਾਂ ਬਾਬੇ ਨਾਨਕ ਦੀ ਸਿੱਖੀ ਦੀ ਵਿਚਾਰਧਾਰਾ ਨੂੰ ਅੱਗੇ ਵਧਾਈਏ। ਅਸੀਂ ਵੀ ਸਿੱਖ ਹਾਂ, ਅਸੀਂ ਅਸੀਂ ਸਿੱਖ ਹੈ ਨਹੀਂ? ਤੁਹਾਨੂੰ ਲੱਗਦਾ ਕਿ ਅਸੀਂ ਸਿੱਖ ਨਹੀਂ ਗੇ? ਸਾਡੇ ਅੰਦਰ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਸ਼ਰਧਾ ਹੈ ਨਹੀਂ ਸੀਗੀ? ਮਤਲਬ ਤੁਸੀਂ ਤੁਸੀਂ ਸਿੱਖੀ ਨੂੰ ਕਿਹੜੇ ਪਾਸੇ ਲੈ ਗਏ ਹੋ? ਸਾ ਸ਼ੁਰੂਆਤ ਕਰੋ ਸਾਰੇ ਪਿੰਡਾਂ ਦੇ ਵਿੱਚੋਂ ਜਿਹੜੇ ਜਾਤੀ ਵਿਤਕਰੇ ਉਹ ਖਤਮ ਹੋ ਜਾਣ, ਅਤੇ ਫਿਰ ਅਸੀਂ ਕਹੀਏ ਕਿ ਹਾਂ ਵੀ ਅਸੀਂ ਪੰਜਾਬ ਦੇ ਵਸਨੀਕ ਹਾਂ, ਉੱਥੇ ਕਾਸਟਿਜ਼ਮ ਨਹੀਂ ਗਾ। ਅਤੇ ਹੁਣ ਜਿਹੜੇ ਕਮੈਂਟ ਕਰਦੇ ਨੇ ਬੰਦੇ ਮੇਰੇ ਵੀਡੀਓ ਦੇ ਥੱਲੇ, ਕੋਈ ਯੂਪੀ ਬਿਹਾਰ ਦੇ ਵਿੱਚ ਜਾ ਕੇ ਦੇਖੋ, ਉਹ ਤੁਸੀਂ ਜੀ ਯੂਪੀ ਬਿਹਾਰ ਦੇ ਨਾਲ ਪੰਜਾਬ ਦਾ ਕੰਪੈਰੀਜ਼ਨ ਕਰਦੇ, ਤੁਹਾਨੂੰ ਸ਼ਰਮ ਨਹੀਂ ਆਉਂਦੀ ਗੀ? ਠੀਕ ਆ, ਯੂਪੀ ਬਿਹਾਰ ਦੇ ਵਿੱਚ ਦਲਿਤਾਂ 'ਤੇ ਜ਼ਿਆਦਾ ਅੱਤਿਆਚਾਰ ਹੁੰਦੇ, ਉੱਥੋਂ ਦੇ ਲੋਕ ਜਿਹੜੇ ਸ਼ਾਇਦ ਸੰਖਿਆ ਜ਼ਿਆਦਾ ਆ, ਐਜੂਕੇਸ਼ਨ ਜਿਹੜੀ ਘੱਟ ਆ ਉੱਥੇ, ਉਹਨਾਂ 'ਤੇ ਜ਼ਿਆਦਾ ਜ਼ੁਲਮ ਹੁੰਦੇ, ਅਤੇ ਪੰਜਾਬ ਦੇ ਵਿੱਚ ਵੀ ਤਾਂ ਹੋ ਰਹੇ ਆ। ਕਿਸੇ ਨੂੰ ਮੇਰਾ ਨੰਬਰ ਚੱਲਦਾ ਹੁੰਦਾ ਥੱਲੇ, ਕਿਸੇ ਨੂੰ ਦਿੱਕਤ ਹੋਵੇ ਤਾਂ ਮੈਨੂੰ ਫੋਨ ਲਾਓ, ਮੈਂ ਤੁਹਾਨੂੰ ਭੇਜਦਾ। ਇੱਕ ਦਿਨ ਦੇ ਵਿੱਚ ਅਨੇਕਾਂ ਹੀ ਮਸਲੇ ਆਉਂਦੇ ਮੇਰੇ ਕੋਲੇ। ਆ ਇੱਕ ਹੁਣੇ ਇੱਕ ਐਸ ਐਚ ਓ ਸੀ ਫਿਰੋਜ਼ਪੁਰ ਦਾ, ਮੈਂ ਉਹਦੇ ਨਾਲ ਮੈਂ ਗੱਲ ਕਰਕੇ ਹਟਿਆ, ਉਹ ਕਿਸੇ ਗਰੀਬ ਔਰਤ ਨੂੰ ਗਾਲਾਂ ਕੱਢੀ ਜਾਂਦਾ ਸੀ। ਸੋ ਮਸਲੇ ਬਹੁਤ ਆਉਂਦੇ ਆ, ਅਸੀਂ ਸਾਰੇ ਮਸਲੇ ਚਲਾਉਂਦੇ ਨਹੀਂ ਕਿਉਂਕਿ ਕੁਛ ਜ਼ਿਆਦਾ ਵਿਵਾਦਿਤ ਹੁੰਦੇ ਆ। ਅਸੀਂ ਚਾਹੁੰਦੇ ਹਾਂ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਮਾਹੌਲ ਉਹ ਖਰਾਬ ਨਾ ਹੋਵੇ, ਅਸੀਂ ਆਪਦੇ ਸ਼ਬਦਾਂ 'ਤੇ ਕੰਟਰੋਲ ਰੱਖੀਏ, ਸਾਫ਼ ਸੁਥਰੇ ਸ਼ਬਦ ਅਸੀਂ ਬੋਲੀਏ ਅਤੇ ਸਾਫ਼ ਸੁਥਰੇ ਸ਼ਬਦਾਂ ਦੇ ਨਾਲ ਅਸੀਂ ਪੱਤਰਕਾਰੀ ਕਰੀਏ। ਜਿਨ੍ਹਾਂ ਦਾ ਅਸੀਂ ਵਿਰੋਧ ਵੀ ਕਰ ਰਹੇ ਉਹਨਾਂ ਨੂੰ ਵੀ ਸਾਡੀ ਗੱਲ ਮਾੜੀ ਨਾ ਲੱਗੇ, ਹੈ ਨਾ, ਵੀ ਉਹ ਵੀ ਸਾਨੂੰ ਕਹਿਣ ਵੀ ਯਾਰ ਅਸੀਂ ਅਗਰ ਮੰਨ ਲਓ ਕਿਸੇ ਦਾ ਵਿਰੋਧ ਵੀ ਕਰ ਰਹੇ ਹਾਂ ਨਾ, ਤਾਂ ਉਸ ਵਿਰੋਧ ਦੇ ਵਿੱਚ ਸਾਡੇ ਜਿਹੜੇ ਸ਼ਬਦ ਆ ਉਹ ਸਾਰਥਕ ਹੋਣ, ਸਾਡੇ ਸ਼ਬਦਾਂ 'ਤੇ ਕੰਟਰੋਲ ਹੋਵੇ, ਉਹਨੂੰ ਅਸੀਂ ਕਹਿ ਸਕਦੇ ਹਾਂ ਵੀ ਕਿ ਅਸੀਂ ਚੰਗੇ ਤਰੀਕੇ ਦੇ ਨਾਲ ਜਾਂ ਚੰਗੀ ਦਿਸ਼ਾ ਦੇ ਵਿੱਚ ਵਿਰੋਧ ਕਰ ਲਿਆ। ਵਿਰੋਧ ਕਰ ਸਕਦੇ ਹਾਂ ਆਪਾਂ, ਪਰ ਸਾਡੇ ਸ਼ਬਦ ਜਿਹੜੇ ਉਹ ਸਹੀ ਹੋਣੇ ਚਾਹੀਦੇ ਆ। ਅਤੇ ਇਹ ਵੀਡੀਓ ਤੁਸੀਂ ਦੇਖੀ ਆ, ਹੁਣ ਤੁਸੀਂ ਦੱਸ ਦਿਓ ਵੀ ਇਹਦੇ ਵਿੱਚ ਅਸੀਂ ਕੋਲੋਂ ਕੋਲੋਂ ਬਣਾਇਆ। ਪਹਿਲੀ ਗੱਲ ਤਾਂ ਮੈਂ ਉੱਥੇ ਕਵਰਿੰਗ ਕਰਨ ਨਹੀਂ ਗਿਆ ਗਾ, ਮਨਪ੍ਰੀਤ ਤਾਂ ਕਵਰਿੰਗ ਕਰਨ ਗਿਆ ਹੀ ਨਹੀਂ। ਇਹ ਤਾਂ ਵੀਡੀਓ ਮੈਨੂੰ ਕਿਸੇ ਨੇ ਭੇਜੀ ਆ, ਉਹਦੇ ਵਿੱਚ ਸ਼ਾਰਟ ਕੱਟ ਕੇ ਅਤੇ ਉਸ ਵੀਡੀਓ 'ਤੇ ਮੈਂ ਖਬਰ 'ਤੇ ਖਬਰ ਕੀਤੀ ਆ। ਸੋ ਕਹਿਣ ਦਾ ਭਾਵ ਕਿ ਇਹਨਾਂ ਚੀਜ਼ਾਂ ਨੂੰ ਖਤਮ ਕਰੋ ਜੇ ਤੁਸੀਂ ਮਤਲਬ ਕਿ ਚਾਹੁੰਦੇ ਹੋ ਨਾ ਵੀ ਖਾਲਸੇ ਦੀ ਚੜ੍ਹਾਈ ਹੋਵੇ, ਰਾਜ ਕਰੇਗਾ ਖਾਲਸਾ ਨਾ, ਮਤਲਬ ਖਾਲਸੇ ਵਾਲਾ ਕੋਈ ਇੱਕ ਅੱਧਾ ਪਿੰਡ ਤਾਂ ਬਣਾ ਦਿਓ ਯਾਰ, ਸਾਨੂੰ ਸੋਹਣਾ ਲੱਗੂਗਾ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਪਿਛਲੀ ਵਾਰ ਮੈਂ ਤੁਹਾਨੂੰ ਕਿਹਾ ਸੀ ਤੁਸੀਂ ਵੀਡੀਓ ਨੂੰ ਸ਼ੇਅਰ ਨਹੀਂ ਕਰਦੇ, ਤੁਸੀਂ ਵੀਡੀਓ ਨੂੰ ਸ਼ੇਅਰ ਕੀਤਾ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਵੀਡੀਓ ਨੂੰ ਲਾਈਕ ਕਰਿਆ ਕਰੋ, ਵੀਡੀਓ ਨੂੰ ਪੂਰੀ ਦੇਖਿਆ ਕਰੋ ਤਾਂ ਕਿ ਹੋਰ ਲੋਕਾਂ ਤੱਕ ਵੀਡੀਓ ਭੇਜ ਜਾਵੇ। ਅਗਰ ਤੁਸੀਂ ਕਿਸੇ ਕੰਮਕਾਰ ਵੀ ਲੱਗੇ ਹੋ ਤਾਂ ਵੀ ਤੁਸੀਂ ਮਤਲਬ ਕਿ ਵੀਡੀਓ ਨੂੰ ਲਾ ਕੇ ਛੱਡ ਦਿਆ ਕਰੋ, ਸੁਣ ਲਿਆ ਕਰੋ। ਪਰ ਜਦੋਂ ਤੁਸੀਂ ਵੀਡੀਓ ਨੂੰ ਦੇਖ ਕੇ ਥੋੜ੍ਹੀ ਜਿਹੀ ਤੇ ਛੱਡ ਦਿੰਦੇ ਆ ਨਾ, ਫਿਰ ਉਹਦੇ ਨਾਲ ਕੀ ਹੁੰਦਾ ਕਿ ਵੀਡੀਓ ਹੋਰ ਲੋਕਾਂ ਤੱਕ ਪਹੁੰਚਦੀ ਨਹੀਂ ਤੇ ਸਾਡੀ ਜਿਹੜੀ ਬੋਲਣ ਦਾ ਮਕਸਦ ਹੁੰਦਾ ਉਹ ਪੂਰਾ ਨਹੀਂ ਹੁੰਦਾ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। Jai bhim, ਜੈ ਭਾਰਤ।